ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਆਪਾਂ ਜੋ ਸਿੱਖ ਰਹਿਤ ਮਰਯਾਦਾ ਦੀ ਵਿਚਾਰ ਕਰ ਰਹੇ ਹਾਂ, ਅਗਲੇ ਐਪੀਸੋਡ ਦੇ ਵਿੱਚ ਆਪ ਸੰਗਤ ਦੇ ਦਰਸ਼ਨ ਕਰਨ ਲਈ ਫੇਰ ਅਗਲੇ ਐਪੀਸੋਡ ਦੇ ਵਿੱਚ। ਪੇਜ ਨੂੰ ਫੋਲੋ ਕਰ ਲਓ, ਸ਼ੇਅਰ, ਕਮੈਂਟ, ਲਾਈਕ ਜ਼ਰੂਰ ਕਰਨਾ, ਕਿਉਂਕਿ ਇਹ ਵਿਚਾਰ ਅੱਗੇ ਸੰਗਤਾਂ ਕੋਲ ਚਲੀ ਜਾਵੇ। ਗੁਰੂ ਪਿਆਰ ਵਾਲਿਓ, ਆਪਾਂ ਜੋ ਵਿਚਾਰ ਕਰ ਰਹੇ ਹਾਂ ਅੰਮ੍ਰਿਤ ਸੰਸਕਾਰ। ਅੰਮ੍ਰਿਤ ਸੰਸਕਾਰ ਆਪਾਂ ਕੋਈ ਵੀ ਕਰ ਸਕਦਾ ਹੈ, ਜੋ ਗੁਰੂ ਮਰਯਾਦਾ ਦੇ ਤਹਿਤ ਚੱਲ ਕੇ ਪੰਜ ਪਿਆਰਾ ਦੇ ਵਿੱਚ ਸ਼ਾਮਲ ਹੋ ਕੇ ਅਸੀਂ ਉਹ ਅੰਮ੍ਰਿਤ ਛਕਾ ਸਕਦੇ ਹਾਂ, ਜੋ ਸਿੱਖ ਪੰਥ ਦੀ ਮਰਯਾਦਾ ਹੈ। ਤੇ ਸਾਧ ਸੰਗਤ ਜੀ, ਜਦੋਂ ਪੰਜ ਪਿਆਰੇ ਸਾਹਿਬਾਨ ਅਸੀਂ ਦਰਸ਼ਨ ਕਰਦੇ ਹਾਂ ਨਾ, ਤੇ ਉਹ ਗੁਰੂ ਦਾ ਰੂਪ ਹੈ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਰੂਪ ਹੈ। ਤੇ ਪੰਜਾਂ ਪਿਆਰਿਆਂ ਦੇ ਵਿੱਚੋਂ ਅਸੀਂ ਦਰਸ਼ਨ ਕਰ ਸਕਦੇ ਹਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ। ਤੇ ਫਿਰ ਅੰਮ੍ਰਿਤ ਛਕਾਉਣ ਦੀ ਜੋ ਵਿਧੀ ਹੈ, ਆਪਾਂ ਉਹ ਸਰਵਣ ਕਰ ਰਹੇ ਹਾਂ। ਜੋ ਆਪਾਂ ਹੁਣ ਤੱਕ ਸਮਝੀ ਹੈ ਗੱਲ, ਅੰਮ੍ਰਿਤ ਛਕਾਉਣ ਭਾਵ ਅੰਮ੍ਰਿਤ ਸੰਸਕਾਰ। 28 ਨੰਬਰ ਪੇਜ ਤੇ ਆਪਾਂ ਪਹੁੰਚੇ ਆ ਵਿਚਾਰ ਕਰਦੇ ਕਰਦੇ। ਅੱਗੇ ਜੋ ਆਪਾਂ ਗੱਲ ਸਮਝਣੀ, ਆਓ ਹਾਹਾ ਭਾਗ ਤੋਂ ਸ਼ੁਰੂ ਕਰਦੇ ਹਾਂ। 28 ਨੰਬਰ ਪੇਜ, ਹਾਹਾ ਭਾਗ। ਜੇ ਕਿਸੇ ਨੂੰ ਕੁਰਹਿਤ ਕਰਨ ਕਰਕੇ ਮੁੜ ਅੰਮ੍ਰਿਤ ਛਕਣਾ ਹੋਵੇ ਤਾਂ ਉਸ ਨੂੰ ਅੱਡ ਕਰਕੇ ਸੰਗਤ ਵਿੱਚ ਪੰਜ ਪਿਆਰੇ ਤਨਖਾਹ ਲਾ ਲੈਣ। ਮਤਲਬ ਕਈ ਵਾਰੀ ਕੋਈ ਮਰਿਆਦਾ ਤੋਂ ਨਹੀਂ ਨਿਭਾਉਂਦਾ, ਤੇ ਅੰਮ੍ਰਿਤ ਛਕਣ ਵਾਲਾ ਸਿੰਘ ਹੈ। ਕਈ ਵਾਰੀ ਅੰਮ੍ਰਿਤ ਆਪਾਂ ਕਹਿ ਸਕਦੇ ਹਾਂ ਸਾਧ ਸੰਗਤ ਜੀ, ਗੁਰੂ ਦੇ ਬਚਨਾਂ ਤੋਂ ਨਹੀਂ ਚੱਲਦਾ ਤੇ ਉਹ ਦੁਬਾਰਾ ਅੰਮ੍ਰਿਤ ਛਕਣਾ ਚਾਹਵੇ, ਅੰਮ੍ਰਿਤ ਛਕਣਾ ਹੋਵੇ ਤਾਂ ਉਹ ਜਿਹੜੇ ਪੰਜ ਪਿਆਰੇ ਸਾਹਿਬਾਨ ਹੁੰਦੇ ਆ, ਉਹਨੂੰ ਸੰਗਤ ਚੋਂ ਪਾਸੇ ਕਰਕੇ, ਵੱਖ ਕਰਕੇ ਤੇ ਉਹਨੂੰ ਉਹ ਤਨਖਾਹ ਲਾ ਦਿੰਦੇ ਪੰਜ ਪਿਆਰੇ, ਤੇ ਉਹ ਦੁਬਾਰਾ ਫਿਰ ਉਹ ਪੰਜਾਂ ਕੱਕਿਆਂ ਦਾ ਧਾਰਨੀ ਹੋ ਜਾਂਦਾ ਹੈ। ਅੱਗੇ ਸਿੱਖ ਧਰਮ ਵਿੱਚ ਕਿਰਤਮ ਦੀ ਪੂਜਾ ਤਿਆਗ ਕੇ ਇੱਕ ਕਰਤਾਰ ਦੀ ਪ੍ਰੇਮਾ ਭਗਤੀ ਦੀ ਉਪਾਸਨਾ ਦੱਸੀ ਹੈ। ਸਾਧ ਸੰਗਤ ਜੀ, ਬਾਕੀ ਸਾਰੀਆਂ ਪੂਜਾ ਛੱਡ ਕੇ ਇੱਕ ਕਰਤਾਰ ਦੀ, ਭਾਵ ਜਿਹੜਾ ਇੱਕ ਓੰਕਾਰ ਹੈ, ਵਾਹਿਗੁਰੂ ਅਕਾਲ ਪੁਰਖ ਹੈ। ਜਲ ਥਲ ਮਹੀਅਲ ਪੂਰਿਆ ਸੁਆਮੀ ਸਿਰਜਣਹਾਰ। ਉਹ ਜਲਾਂ ਵਿੱਚ ਵੀ ਹੈ, ਉਹ ਥਲਾਂ ਵਿੱਚ ਵੀ ਹੈ, ਉਹ ਸਾਰੇ ਹੀ ਹੈ। ਤੇ ਗੁਰਬਾਣੀ ਵੀ ਇਹ ਗੱਲ ਕਹਿੰਦੀ ਹੈ ਵੀ ਇੱਕ ਓੰਕਾਰ ਅਕਾਲ ਪੁਰਖ ਵਾਹਿਗੁਰੂ ਦੀ ਪੂਜਾ ਕਰਨੀ, ਹੋਰ ਸਾਰੀਆਂ ਪੂਜਾ ਛੱਡ ਦੇਣੀ ਹੈ। ਇਸ ਦੀ ਪੂਰਨਤਾ ਲਈ ਗੁਰਬਾਣੀ ਦਾ ਅਭਿਆਸ, ਕਿਉਂਕਿ ਗੁਰਬਾਣੀ ਵਿੱਚੋਂ ਸੋਝੀ ਆਉਣੀ ਹੈ। ਇਹ ਪੂਰਨਤਾ ਲਈ ਗੁਰਬਾਣੀ ਦਾ ਅਭਿਆਸ ਕਰਨਾ ਜ਼ਰੂਰੀ ਹੈ। ਸਾਧ ਸੰਗਤ ਤੇ ਪੰਥ ਦੀ ਸੇਵਾ, ਸਾਧ ਸੰਗਤ ਦੀ ਸੇਵਾ ਤੇ ਪੰਥ ਦੀ ਸੇਵਾ, ਉਪਕਾਰ, ਉਪਕਾਰ ਕਰਨੇ ਜੀਵਨ ਵਿੱਚ, ਨਾਮ ਦਾ ਪ੍ਰੇਮ ਅਤੇ ਅੰਮ੍ਰਿਤ ਛਕ ਕੇ ਰਹਿਤ ਬਹਿਤ ਰੱਖਣਾ ਮੁੱਖ ਸਾਧਨ ਹਨ।
ਤੇ ਹੋਰ ਵੀ ਇਸ ਤਰ੍ਹਾਂ ਦੇ, ਮਤਲਬ ਵੀ ਸੰਗਤ ਵਿੱਚ ਬੈਠਣਾ, ਨਾਮ ਬਾਣੀ ਦਾ ਅਭਿਆਸ ਕਰਨਾ, ਸੰਗਤ ਵਿੱਚ ਜੁੜ ਮਿਲ ਕੇ ਬੈਠਣਾ, ਜੋ ਧਰਮ ਦੇ ਕਾਰਜ ਹੈ, ਸੰਗਤ ਨੂੰ ਜੋੜਨਾ, ਆਪ ਜਪੈ ਅਵਰੈ ਨਾਮ ਜਪਾਵੈ। ਤੇ ਸਾਧ ਸੰਗਤ ਜੀ, ਕੀ ਤੁਸੀਂ ਇਸ ਧਰਮ ਨੂੰ ਖੁਸ਼ੀ ਨਾਲ ਕਬੂਲ ਕਰਦੇ ਹੋ? ਮਤਲਬ ਵੀ ਜੋ ਤੁਸੀਂ ਅੰਮ੍ਰਿਤ ਛਕਦੇ ਹੋ, ਕੋਈ ਵੀ, ਆਪਾਂ ਪਹਿਲਾਂ ਗੱਲ ਕੀਤੀ ਸੀ, ਕੋਈ ਵੀ ਜਾਤ ਦਾ, ਕੋਈ ਵੀ ਧਰਮ ਦਾ, ਕੋਈ ਵੀ ਮਨੁੱਖ ਅੰਮ੍ਰਿਤ ਛਕ ਸਕਦਾ ਹੈ। ਅੰਮ੍ਰਿਤ ਹਰ ਇੱਕ ਵਾਸਤੇ ਹੈ। ਵੀ ਜਦੋਂ ਇਹ ਸਾਰੀ ਮਰਿਆਦਾ ਸਮਝ ਲਏ ਤੇ ਸਾਧ ਸੰਗਤ ਜੀ ਫਿਰ ਉਹ ਖੁਸ਼ੀ ਨਾਲ ਕਬੂਲ ਕਰੇ। ਅੱਗੇ ਖੱਖਾ ਭਾਗ, ਹਾਂ ਦਾ ਜਵਾਬ ਆਉਣ ਤੇ ਪਿਆਰਿਆਂ ਚੋਂ ਇੱਕ ਸੱਜਣ ਅੰਮ੍ਰਿਤ ਦੀ ਤਿਆਰੀ ਦਾ ਅਰਦਾਸਾ ਕਰਕੇ ਹੁਕਮ ਲਵੇ। ਅੰਮ੍ਰਿਤ ਦੀ ਤਿਆਰੀ ਦਾ ਅਰਦਾਸਾ ਕਰਕੇ ਹੁਕਮ ਲੈਣਾ, ਮਹਾਰਾਜ ਹੁਕਮਨਾਮਾ। ਪੰਜ ਪਿਆਰੇ ਅੰਮ੍ਰਿਤ ਤਿਆਰ ਕਰਨ ਲਈ ਬਾਟੇ ਪਾਸ ਆ ਬੈਠਣ। ਪੰਜ ਪਿਆਰੇ ਅੰਮ੍ਰਿਤ ਵਾਲੇ ਬਾਟੇ ਪਾਸ ਆ ਕੇ ਬੈਠ ਜਾਣ। ਬਾਟਾ ਸਰਬ ਲੋਹ ਦਾ ਹੋਵੇ ਤੇ ਚੌਂਕੀ ਸੁਨਹਿਰੇ ਆਦਿ ਕਿਸੇ ਸਵੱਛ ਚੀਜ਼ ਉੱਪਰ ਰੱਖਿਆ ਹੋਵੇ। ਬਾਟੇ ਵਿੱਚ ਸਵੱਛ ਜਲ ਤੇ ਪਤਾਸੇ ਪਾਏ ਜਾਣ ਤੇ ਪੰਜ ਪਿਆਰੇ ਬਾਟੇ ਦੇ ਇਰਦ ਗਿਰਦ ਵੀਰ ਆਸਣ ਹੋ ਕੇ ਬੈਠ ਜਾਣ। ਵੀਰ ਆਸਣ ਦਾ ਭਾਵ, ਵੀਰ ਆਸਣ ਵੀ ਆਪਾਂ ਸਮਝ ਲਈਏ। ਵੀਰ ਆਸਣ ਉਹ ਆਸਣ, ਸੱਜਾ ਗੋਡਾ ਜ਼ਮੀਨ ਤੇ ਰੱਖਣਾ, ਧਰਤੀ ਤੇ, ਸੱਜੀ ਲੱਤ ਦਾ ਭਾਰ ਤੇ ਪੈਰ ਰੱਖ ਕੇ ਬੈਠਣਾ ਤੇ ਖੱਬਾ ਗੋਡਾ ਉੱਚਾ ਕਰਕੇ ਰੱਖਣਾ, ਭਾਵ ਗੋਡੀ ਲਾ ਕੇ ਆਪਾਂ ਕਹਿ ਸਕਦੇ ਹੋ ਵੀਰ ਆਸਣ ਹੈ। ਤੇ ਇਹਨਾਂ ਬਾਣੀਆਂ ਦਾ ਪਾਠ ਕਰਨਾ, ਉਹ ਜਿਹੜੇ ਪੰਜ ਪਿਆਰੇ ਸਾਹਿਬਾਨ ਆ। ਜਪ, ਜਪਜੀ ਸਾਹਿਬ ਦੀ ਬਾਣੀ, ਜਾਪ ਸਾਹਿਬ, 10 ਸਵਈਏ, ਸਰਾਵਕ ਸੁੱਧ ਵਾਲੇ, ਬੇਨਤੀ ਚੌਪਈ, ਹਮਰੀ ਕਰੋ ਹਾਥ ਦੈ ਰੱਛਾ ਤੋਂ ਲੈ ਕੇ ਦੁਸ਼ਟ ਦੋਖ ਤੇ ਲੇਹੁ ਬਚਾਈ ਤੱਕ ਤੇ ਆਨੰਦ ਸਾਹਿਬ ਸੰਪੂਰਨ। ਇਹ ਬਾਣੀਆਂ, ਪੰਜ ਬਾਣੀਆਂ ਸਾਧ ਸੰਗਤ ਜੀ, ਜੋ ਅੰਮ੍ਰਿਤ ਦਾ ਬਾਟਾ ਤਿਆਰ ਕਰਨਾ ਹੈ, ਉਦੋਂ ਪੜ੍ਹਨੀਆਂ। ਇਹ ਆਪਾਂ ਗੱਲ 29 ਨੰਬਰ ਪੇਜ ਦੇ ਨੰਗੇ ਤੱਕ ਆਪਾਂ ਪਹੁੰਚੇ ਹਾਂ, ਇਹ ਵਿਚਾਰ ਇੱਥੋਂ ਤੱਕ ਕੀਤੀ ਹੈ। ਤੇ ਇਸ ਐਪੀਸੋਡ ਵਿੱਚ ਇੰਨਾ ਹੀ। ਅਗਲੀ ਵਿਚਾਰ ਜੋ ਬਾਕੀ ਹੈ ਅੰਮ੍ਰਿਤ ਸੰਸਕਾਰ ਦੀ, ਉਹ ਅਗਲੇ ਐਪੀਸੋਡ ਵਿੱਚ ਮਿਲਾਂਗੇ। ਪੇਜ ਨੂੰ ਫੋਲੋ ਕਰ ਲਓ, ਸ਼ੇਅਰ, ਕਮੈਂਟ, ਲਾਈਕ ਵੀ ਜ਼ਰੂਰ ਕਰਨਾ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।